ਹਾਂਜੀ, ਰਾਤ ਜਿਹੜਾ ਆਪਣਾ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ, ਉਹ ਕਤਲ ਅਸੀਂ ਕੀਤਾ ਬਈ। ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ। ਸਾਡੇ ਤੋਂ ਨਜਾਇਜ਼ ਹੀ ਕਹਿੰਦੇ ਸੀ ਘਰਦਿਆਂ ਨੂੰ ਚੱਕ ਲਾਂਗੇ, ਐਂ ਕਰ ਦਾਂਗੇ। ਨਜਾਇਜ਼ ਦੇ ਸਾਡੇ ਤੋਂ ਪੈਸੇ ਖਾਧੇ ਉਹਨਾਂ ਨੇ। ਕਦੇ ਕਹਿ ਦਿੰਦੇ ਸੀ ਸਿੰਘੇ ਦੀ ਘਰਵਾਲੀ ਨੂੰ ਚੱਕ ਲਾਂਗੇ, ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ।
ਕਿ ਪੁਲਿਸ ਵਾਲੇ ਤੇਰੇ ਘਰ ਦੇ ਨੂੰ ਚੱਕਣ ਨੂੰ ਫਿਰਦੇ ਨੇ ਜੀ, ਐਂ ਕਿੱਦਾਂ ਹੁੰਦਾ ਸੀਗਾ।
ਤੇ ਹਾਂਜੀ।
ਮੋਗਾ 'ਚ ਸ਼ਿਵ ਸੈਨਾ ਆਗੂ ਦਾ ਕਤ/ਲ ਕਰਨ ਵਾਲਿਆਂ ਦਾ ਪੁਲਿਸ ਨੇ ਕੀਤਾ ਐਨਕਾਊਂਟਰ। ਦੋ ਮੁਲਜ਼ਮ ਗੋਲੀ ਨਾਲ ਹੋਏ ਜ਼ਖਮੀ, ਇੱਕ ਦੌੜਦਾ ਹੋਇਆ ਹੋਇਆ ਜ਼ਖਮੀ, ਤਿੰਨੋਂ ਹੀ ਪੁਲਿਸ ਨੇ ਕੀਤੇ ਗ੍ਰਿਫਤਾਰ। ਬੀਤੇ ਕੱਲ ਤਿੰਨ ਨੌਜਵਾਨਾਂ ਵੱਲੋਂ ਮੋਗਾ 'ਚ ਸ਼ਿਵ ਸੈਨਾ ਆਗੂ ਦਾ ਗੋਲੀਆਂ ਮਾਰ ਕੇ ਕਤ/ਲ ਕਰ ਦਿੱਤਾ ਸੀ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਵੀ ਸਾਹਮਣੇ ਆਈਆਂ ਸਨ ਅਤੇ ਇਹ ਤਿੰਨਾਂ ਹੀ ਨੌਜਵਾਨਾਂ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਸ ਕਤ/ਲ ਦੀ ਜ਼ਿੰਮੇਵਾਰੀ ਲਈ ਸੀ ਅਤੇ ਅੱਜ ਤੜਕਸਾਰ ਪੁਲਿਸ ਵੱਲੋਂ ਇਹਨਾਂ ਤਿੰਨਾਂ ਦਾ ਐਨਕਾਊਂਟਰ ਕੀਤਾ ਗਿਆ, ਜਿਸ ਨਾਲ ਦੋ ਨੌਜਵਾਨ ਗੋਲੀ ਲੱਗਣ ਨਾਲ ਜ਼ਖਮੀ ਹੋਏ ਹਨ, ਜਦਕਿ ਇੱਕ ਭੱਜਦਾ ਹੋਇਆ ਜ਼ਖਮੀ ਹੋਇਆ ਤੇ ਤਿੰਨਾਂ ਨੂੰ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਮਲੋਟ ਤੋਂ ਨਜ਼ਦੀਕ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਬੀਤੇ ਕੱਲ੍ਹ ਮੋਗਾ 'ਚ ਤਿੰਨ ਨੌਜਵਾਨਾਂ ਵੱਲੋਂ ਸ਼ਿਵ ਸੈਨਾ ਆਗੂ ਦਾ ਗੋਲੀਆਂ ਮਾਰ ਕੇ ਕਤ/ਲ ਕਰ ਦਿੱਤਾ ਸੀ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਸਾਹਮਣੇ ਆਈਆਂ ਸਨ ਅਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇਹਨਾਂ ਤਿੰਨਾਂ ਨੌਜਵਾਨਾਂ ਨੇ ਸ਼ਿਵ ਸੈਨਾ ਦੇ ਆਗੂ ਨੂੰ ਗੋਲੀਆਂ ਮਾਰਨ ਦੀ ਜ਼ਿੰਮੇਵਾਰੀ ਆਪਣੇ ਸਿਰ ਲਈ ਸੀ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਇੱਕ ਸਲੂਨ ਤੇ ਕੰਮ ਕਰਦੇ ਨੌਜਵਾਨ ਉੱਪਰ ਵੀ ਗੋਲੀਆਂ ਮਾਰਨ ਦੀ ਜ਼ਿੰਮੇਵਾਰੀ ਲਈ ਸੀ ਅਤੇ ਤਿੰਨਾਂ ਦਾ ਹੀ ਹੁਣ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ, ਜਿਸ ਨਾਲ ਗੋਲੀ ਲੱਗਣ ਨਾਲ ਦੋ ਨੌਜਵਾਨ ਆਰੋਪੀ ਜ਼ਖਮੀ ਹੋਏ ਹਨ, ਜਦਕਿ ਇੱਕ ਨੌਜਵਾਨ ਭੱਜਦਾ ਹੋਇਆ ਜ਼ਖਮੀ ਹੋਇਆ ਤੇ ਤਿੰਨਾਂ ਨੂੰ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਦੇਖੋ ਜੀ, ਹੁਣ ਗੱਲ ਇਹ ਆ, ਮੈਂ ਸਾਰੀ ਗੱਲ ਦਾ ਪਰਦਾ ਫਾਸ਼ ਕਰਨ ਲੱਗਾ, ਜਿੱਥੋਂ ਗੱਲ ਸ਼ੁਰੂ ਹੋਈ ਆ ਤੇ ਜਿੱਥੋਂ ਖਤਮ ਹੋਈ ਆ, ਠੀਕ ਹੈ ਜੀ। ਇਹ 1.5 ਮਹੀਨੇ ਪੁਰਾਣੀ ਗੱਲ ਆ, ਠੀਕ ਹੈ ਜੀ। ਮੇਰਾ ਵੈਪਨ ਦਾ ਚੱਕਰ ਪਿਆ ਸੀ ਆ, ਵੈਪਨ ਸੀਗਾ ਉਹ ਲਾਇਸੈਂਸੀ, ਠੀਕ ਆ, ਲਾਇਸੈਂਸੀ ਵੈਪਨ ਸੀ। ਇਹ ਗੱਲ ਪ੍ਰਕਾਸ਼ ਨੂੰ ਵੀ ਪਤਾ ਸੀ ਤੇ ਪਤਾ ਹੀ ਮੰਗੇ ਨੂੰ ਵੀ, ਠੀਕ ਆ ਜੀ। ਇਹ ਮੇਰਾ ਕਿਸੇ ਨੇ ਸਾਡੇ ਗੁਆਂਢ 'ਚ ਕੋਈ ਹੈਗਾ ਮੁੰਡਾ ਜਿਹੜਾ ਪ੍ਰਕਾਸ਼ ਨਾਲ ਰਹਿੰਦਾ ਵਾ, ਠੀਕ ਆ ਜੀ, ਉਹਨੇ ਕਿਤੇ ਕਹਿਤਾ ਬਾਈ ਇਹਦੇ ਕੋਲ ਪੈਸੇ ਆ, ਠੀਕ ਆ ਨਾ। ਪੈਸੇ ਮੇਰੇ ਕੋਲ ਕਿਸੇ ਪਾਸੋਂ ਆਏ ਸੀ, ਮੈਂ ਘਰ ਬਾਰ ਪਾਉਣਾ ਸੀ, ਇਹਦੀ ਭੈਣ ਦਾ ਵਿਆਹ ਕਰਨਾ ਸੀ, ਠੀਕ ਆ ਜੀ। ਇਹ ਗੱਲ ਸੀ, ਉਹਨਾਂ ਨੂੰ ਪਤਾ ਲੱਗਿਆ ਇਹਦੇ ਕੋਲ ਪੈਸੇ ਆ, ਉਹਨਾਂ ਨੇ ਗੱਲ ਬਣਾ ਕੇ ਸਾਡੇ ਘਰੇ ਪਾਈ ਰੇਡ। ਮੇਰੀ ਦਾਦੀ ਦੀ ਡੈਥ ਹੋਈ ਸੀ, ਭੋਗ ਤੋਂ ਅਗਲੇ ਦਿਨ ਰੇਡ ਪਾਈ ਕਿ ਜਿਹੜਾ ਲਾਇਸੈਂਸੀ ਵੈਪਨ ਸੀ ਉਹਨੂੰ ਕਹਿ ਕੇ 2 ਨੰਬਰ ਦਾ ਵੈਪਨ ਆ, ਠੀਕ ਆ ਜੀ। ਇਸ ਗੱਲ ਪਿੱਛੇ ਇਹਨਾਂ ਨੇ ਘਰੇ ਰੇਡ ਪਾਈ ਤੇ ਕਹਿੰਦੇ ਵੀ ਮੁੰਡੇ ਨੂੰ ਪੇਸ਼ ਕਰਾਓ, ਠੀਕ ਹੈ ਜੀ। ਮੈਂ ਪੇਸ਼ ਹੋਇਆ, ਮੈਨੂੰ ਕਹਿਣ ਲੱਗ ਗਈ ਕਿੱਦਾਂ ਕਰਕੇ ਲਾਇਸੈਂਸੀ ਵੈਪਨ ਆ ਤੇ ਲਿਖਾ ਕਿੱਥੇ ਆਇਆ ਜਾਵਾਂ, ਠੀਕ ਹੈ ਜੀ। ਮੈਂ ਕਿਹਾ ਬਾਈ ਲਾਇਸੈਂਸੀ ਆ, ਮੈਂ ਇਹ ਗੱਲ ਕਹੀ, ਠੀਕ ਹੈ ਜੀ। ਪ੍ਰਕਾਸ਼ ਨੂੰ ਕਿਹਾ, ਪ੍ਰਕਾਸ਼ ਨੂੰ ਪਤਾ ਹੀ ਲਾਇਸੈਂਸੀ ਆ, ਕਹਿੰਦਾ ਦੱਸ ਫਿਰ ਕਿੱਥੇ ਆਇਆ ਜਾਵਾਂ। ਮੈਂ ਕਿਹਾ ਮੈਨੂੰ ਜਾਣ ਦਿਓ, 2 ਦਿਨ ਟਾਈਮ ਦਿਓ। ਐਂ ਕਰਦੇ ਕਰਦੇ ਹਫ਼ਤਾ ਹੋ ਗਿਆ ਇਹ ਗੱਲ ਨੂੰ, ਠੀਕ ਹੈ ਜੀ। ਫਿਰ ਮੰਗੇ ਨੂੰ ਪਤਾ ਲੱਗਾ ਕਿ ਇਹਦੇ ਕੋਲ ਵੀ ਪੈਸੇ ਆ, ਉਹ ਕਹਿੰਦਾ ਮੈਂ ਵੀ ਚੱਲ ਵਿੱਚ, ਉਹ ਟੰਗ ਅੜਾਉਣ ਲੱਗਾ ਕਿ ਮੈਂ ਤੇਰਾ ਨਿਬੇੜਦਾ ਆ ਜਾਊਂਗਾ, ਧੱਕੇ ਨਾਲ ਹੀ ਕਹਿਣ ਲੱਗ ਗਿਆ ਮੈਨੂੰ। ਮੈਂ ਕਿਹਾ ਨਹੀਂ ਅੰਕਲ, ਜੋ ਲਾਇਸੈਂਸੀ ਆ, ਮੈਂ ਕਿਹਾ ਆਪਾਂ ਕਾਹਤੋਂ, ਕਹਿੰਦਾ ਤੂੰ ਪੈਸੇ ਦੇ, ਕਹਿੰਦਾ ਤੂੰ ਲੱਖ ਰੁਪਈਆ ਦੇ, ਕਹਿੰਦਾ ਤੇਰਾ ਮੈਂ ਐਂ ਨਿਬੇੜਦਾ, ਤੇਰਾ ਖਾੜੇ ਸਾਰਿਆਂ ਨੇ ਖਹਿੜਾ ਛੱਡ ਜਾਣਗੇ। ਇਹ ਪ੍ਰਕਾਸ਼ ਦੀ ਦੋਨਾਂ ਦੀ ਗੱਲਬਾਤ ਸੀ, ਦੋਨਾਂ ਦੀ, ਮੰਗੇ ਦੀ ਤੇ ਪ੍ਰਕਾਸ਼ ਦੀ, ਠੀਕ ਆ ਜੀ। ਇਹ ਗੱਲ ਹੋਈ ਸੀਗੀ ਤੇ ਐਂ ਕਰਦੇ ਕਰਾਉਂਦੇ ਮੈਂ ਉਹਨੂੰ ਕਿਹਾ, ਮੈਂ ਕਿਹਾ ਅੰਕਲ ਨਹੀਂ ਨਹੀਂ, ਮੈਂ ਕਿਹਾ ਜੋ ਲਾਇਸੈਂਸੀ ਮੈਂ ਪੈਸੇ ਕਿਉਂ ਦੇਵਾਂ, ਮੈਂ ਕਿਹਾ ਅੱਗੇ ਵੀ ਕਿੰਨੇ ਵਾਰ ਨਜਾਇਜ਼ ਪੈਸੇ ਭਰੇ ਪ੍ਰਕਾਸ਼ ਨੂੰ ਮੈਂ, ਠੀਕ ਆ। ਇਹ ਗੱਲ ਮੰਨੇ ਨਹੀਂ, ਕਹਿੰਦੇ ਇੱਦਾਂ ਕਰਕੇ ਕੁਛ ਨਹੀਂ ਹੁੰਦਾ ਵਾ ਤੇ ਤੈਨੂੰ ਕੀ ਫਾਇਦਾ, ਤੇਰੇ ਤੇ ਪਰਚਾ ਪਊਗਾ। ਤੇ ਮੈਂ ਜਿਹਦਾ ਵੈਪਨ ਸੀ ਆ, ਠੀਕ ਆ ਜੀ, ਉਹ ਮੁੰਡੇ ਦੇ ਮੈਂ ਫਰੀਦਕੋਟ ਜਾ ਕੇ ਲਾਇਸੈਂਸ ਵੀ ਲੈ ਕੇ ਆਂਦਾ, ਠੀਕ ਆ ਜੀ। ਤੇ ਇਹ ਦੋਨੋਂ ਜਾਣੇ ਕਹਿਣ ਲੱਗ ਗਏ ਇੱਦਾਂ ਕਰਕੇ ਕਿ ਨਹੀਂ ਨਹੀਂ ਮੰਗੇ ਮੈਂ ਤੇ ਪਰਚਾ ਪਾਉਣਾ। ਪ੍ਰਕਾਸ਼ ਕਹਿਣ ਲੱਗ ਗਿਆ, ਜਾਣ ਕੇ ਕਹਿਣ ਲੱਗ ਗਿਆ ਪ੍ਰਕਾਸ਼ ਮੰਗੇ ਨੂੰ ਮੈਂ ਪਰਚਾ ਪਾਉਣਾ, ਬਲਕਿ ਪ੍ਰਕਾਸ਼ ਨੇ ਪੈਸੇ ਖਾਣੇ ਸੀ ਮੇਰੇ ਤੋਂ ਲੈਦਾ। ਮੰਗਾ ਕਹਿਣ ਲੱਗਿਆ ਨਹੀਂ ਨਹੀਂ ਤੂੰ ਇੰਨੇ ਕਰਕੇ ਕਰ ਨਿਬੇੜਨਾ, ਮੈਨੂੰ ਪਤਾ ਸੀ ਮੇਰਾ ਨਿਬੜਨਾ ਹੀ ਆਣਾ ਵਾ, ਠੀਕ ਆ। ਇੱਕ ਸੀ ਸਾਹਿਬ ਸਿੰਘ ਪੁਲਿਸ ਵਾਲਾ ਵਿੱਚ, ਇਹ ਤਿੰਨੇ ਸੀ, ਇਹਨਾਂ ਨੇ ਤਿੰਨਾਂ ਨੇ ਪੈਸੇ ਖਾਦੇ, ਠੀਕ ਆ ਜੀ। ਗੱਲ ਹੋਈ ਇਹ, ਮੈਂ ਲਾਇਸੈਂਸ ਵੀ ਪੇਸ਼ ਕਰਾਤਾ ਲਿਆ ਕੇ, ਠੀਕ ਹੈ। ਇੱਕ ਪ੍ਰਧਾਨ ਮੇਰੇ ਨਾਲ ਗਿਆ ਸੀ ਆ, ਉਹ ਵੀ ਸ਼ਿਵ ਸੈਨਾ ਦਾ ਹੀ ਆ, ਠੀਕ ਆ ਜੀ। ਉਹਦਾ ਨਾਂ ਭੁੱਲ ਗਿਆ ਮੈਂ ਕੀ ਸੀ ਆ, ਉਹ ਲੰਮੇ ਕੱਦ ਦੇ ਆ, ਉਹ ਗਏ ਸੀ ਮੇਰੇ ਨਾਲ, ਠੀਕ ਆ ਜੀ। ਫਰੀਦਕੋਟ ਲਾਇਸੈਂਸ ਲੈ ਕੇ ਆਂਦਾ, ਲਾਇਸੈਂਸ ਦਿਖਾਉਂਦੇ ਬਾਵਜੂਦ ਵੀ ਮੇਰੇ ਤੋਂ 1.5 ਲੱਖ ਰੁਪਏ ਲਿੱਤਾ ਗਿਆ, ਠੀਕ ਹੈ ਜੀ। ਉਹ 1.5 ਲੱਖ ਰੁਪਈਆ ਮੈਂ ਦੀ ਭੈਣ ਦੇ ਚੱਲ ਜੀ ਕਾਂਡੇ ਕੂੰਡੇ ਬਣਾਉਣੇ ਸੀ, ਸਾਰਾ ਕੁਛ ਉਹ ਕੁਛ ਕਰਨਾ ਸੀ, ਵਿਆਹ ਵੀ ਕਰਨਾ ਸੀ, ਚਲੋ ਉਹਦਾ ਘਰ ਵੀ ਪਾਉਣਾ ਸੀ, ਠੀਕ ਆ। ਇਸ ਗੱਲ ਕਰਕੇ 1.5 ਲੱਖ ਰੁਪਈਆ ਚਲੋ ਮੇਰੇ ਤੋਂ ਲੈ ਲਿਆ, ਲਾਇਸੈਂਸ ਵੀ ਮੇਰੇ ਤੋਂ ਪੇਸ਼ ਕਰਾਤਾ, ਮੈਂ ਸਾਰਾ ਕੁਛ ਦਿਖਾਤਾ ਜੀ, ਠੀਕ ਹੈ ਜੀ। ਸਾਰੀ ਗੱਲ ਖਤਮ ਹੋ ਗਈ। ਇਹਨਾਂ ਨੇ ਇਹਦੀ ਪ੍ਰਕਾਸ਼ ਦੀ ਤੇ ਮੰਗੇ ਦੀ ਆਪਸ 'ਚ ਹੋ ਗਈ ਲੜਾਈ, ਠੀਕ ਹੈ ਜੀ। ਪ੍ਰਕਾਸ਼ ਮੈਨੂੰ ਗਾਲਾਂ ਕੱਢਣ ਲੱਗ ਗਿਆ ਕਿ ਤੂੰ ਇਹਨੂੰ ਵਿੱਚ ਲਿਆਂਦਾ ਆ ਜਮਾਂ, ਹੁਣ ਤੇਰੇ ਤੇ ਮੈਂ ਪਰਚੇ ਪਾਊਂਗਾ, ਇਹ ਕਰਕੇ ਮੈਂ ਤੇਰੇ ਤੇ ਮੈਂ ਪਰਚੇ ਪਾਊਂਗਾ, ਐਂ ਕਰੂੰਗਾ, ਤੈਨੂੰ ਟਿਕਣ ਨਹੀਂ ਦੇਣਾ, ਤੂੰ ਉਹਨੂੰ ਵਿੱਚ ਕਿਉਂ ਲਿਆਂਦਾ, ਜੋ ਤੈਨੂੰ ਮੈਂ ਕਿਹਾ ਸੀ।
ਤੂੰ ਇਹਦੇ ਮਾਰਦਾ ਕਿਉਂ ਨਹੀਂ?
ਕਹਿੰਦਾ ਮੇਰੀ ਤੇਰੇ ਨਾਲ ਗੱਲ ਆ। ਮੈਂ ਕਿਹਾ ਬਈ ਮੈਂ ਤੁਹਾਨੂੰ ਬੁਲਾਇਆ ਨਹੀਂ, ਉਹਨੂੰ ਕਿਸੇ ਨੇ ਉਂਗਲ ਲਾਤੀ ਕਿ ਇਹਦੇ ਕੋਲ ਪੈਸੇ ਵਾਹ ਵਾਹ ਆਏ ਆ, ਠੀਕ ਹੈ ਜੀ। ਮੈਂ ਆਦੇ ਜਿੱਥੇ ਮੈਂ ਕੰਮ ਕਰਦਾ ਸੀ ਉੱਥੋਂ ਮੈਂ ਪੈਸੇ ਫੜੇ ਸੀ ਵੱਧ ਬਾਊਆਂ ਤੋਂ ਆਦੇ ਤੋਂ ਐਡਵਾਂਸ। ਇਹ ਗੱਲ ਹੋਈ ਸੀ ਸਾਰੀ, ਠੀਕ ਹੈ ਜੀ। ਇਹ ਦੋਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ, ਠੀਕ ਹੈ ਜੀ। ਮੈਨੂੰ ਇਹ ਗੱਲ ਦਾ ਲੱਗਿਆ ਬਾਅਦ 'ਚ ਪਤਾ, ਮੈਨੂੰ ਉਹ ਕਹਿਣ ਲੱਗ ਗਿਆ, ਮੈਨੂੰ ਪ੍ਰਕਾਸ਼ ਨੇ ਘਰੇ ਬੁਲਾਇਆ, ਕਹਿੰਦਾ ਮੇਰੇ ਕੋਲ ਘਰੇ ਆ। ਘਰੇ ਇਹਨੇ ਆਪਦੇ ਕੈਮਰਾ ਸਾਹਮਣੇ ਮੈਂ ਇਹਨਾਂ ਦੇ ਘਰੇ ਆਇਆ, ਰਿਕਾਰਡਿੰਗ ਵੀ ਕਢਾ ਕੇ ਦੇਖ ਲਓ, ਠੀਕ ਹੈ ਜੀ। ਇਹਨਾਂ ਦੇ ਅੰਦਰ ਬੈਠਾ, ਇਹਨੇ ਮੈਨੂੰ ਉੱਥੇ ਇਹ ਗੱਲ ਕਹੀ, ਕਹਿੰਦਾ ਜੇ ਤੂੰ ਮੰਗੇ ਦਾ ਨਾ ਕੰਮ।
ਹਾਂਜੀ, ਰਾਤ ਜਿਹੜਾ ਆਪਣਾ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ, ਉਹ ਕਤਲ ਅਸੀਂ ਕੀਤਾ ਬਈ। ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ। ਸਾਡੇ ਤੋਂ ਨਜਾਇਜ਼ ਹੀ ਕਹਿੰਦੇ ਸੀ ਘਰਦਿਆਂ ਨੂੰ ਚੱਕ ਲਾਂਗੇ, ਐਂ ਕਰ ਦਾਂਗੇ। ਨਜਾਇਜ਼ ਦੇ ਸਾਡੇ ਤੋਂ ਪੈਸੇ ਖਾਧੇ ਉਹਨਾਂ ਨੇ। ਕਦੇ ਕਹਿ ਦਿੰਦੇ ਸੀ ਸਿੰਘ ਦੀ ਘਰਵਾਲੀ ਨੂੰ ਚੱਕ ਲਾਂਗੇ, ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ।
ਕਿ ਪੁਲਿਸ ਵਾਲੇ ਤੇਰੇ ਘਰ ਦੇ ਨੂੰ ਚੱਕਣ ਨੂੰ ਫਿਰਦੇ ਨਹੀਂ ਆ ਕਹਿੰਦਾ ਹੁੰਦਾ ਸੀ ਆ, ਕਹਿੰਦਾ ਜੀ ਤੇਰੇ ਰੌਲੇ ਪਏ ਨੇ ਆ ਜੀ, ਆਪ ਹੀ ਪੁਲਿਸ ਵਾਲੇ ਭੇਜਦਾ ਹੁੰਦਾ ਸੀ ਸਾਡੇ ਘਰੇ ਕਿ ਝੂਠੇ ਸਾਡੇ ਤੇ ਪਰਚੇ ਪਾਉਣ ਨੂੰ ਫਿਰਦੇ।
ਤੇ ਹਾਂਜੀ, ਝੂਠੇ ਪਰਚੇ ਪਾਉਂਦਾ ਜੀ।
ਪਹਿਲਾਂ ਵੀ ਇਹਨੇ ਮੇਰੇ ਤੇ ਇੱਕ ਝੂਠਾ ਪਰਚਾ ਪਵਾਇਆ, ਉਹ ਤੇ ਵੀ 1.5 ਲੱਖ ਰੁਪਏ ਨੇ, 1.5 ਲੱਖ ਰੁਪਏ ਨੇ ਮੇਰੇ ਤੋਂ ਖਾਧਾ, ਠੀਕ ਹੈ ਜੀ।
ਦੋ ਪਰਚੇ ਮੇਰੇ ਤੇ ਝੂਠੇ ਪਾਏ ਉਹਨਾਂ ਨੇ ਜੀ।
ਤੇ ਮੇਰੇ ਘਰ ਦੇ ਨੂੰ ਕਹਿੰਦਾ ਜੀ ਅਰ ਨੂੰ ਪੇਸ਼ ਕਰਾ ਦਿਓ, ਨਿਆਂ ਇਹਦਾ ਕਹਿੰਦਾ ਸੀ ਆ ਉਹਨੂੰ ਪੇਸ਼ ਨਾ ਕਰਾਇਆ ਪੈਸੇ ਆ, ਕਹਿੰਦਾ ਇਹਦਾ ਪੈਸੇ ਦੇ ਦਿਓ, ਪੈਸੇ ਦੇ ਕੇ ਮੈਂ ਨਿਬੇੜ ਦਿੰਦਾ। ਮੇਰੇ ਡੈਡੀ ਨੂੰ ਕਹਿੰਦਾ ਸੀ ਆ, ਕਿਤੇ ਮੇਰੀ ਘਰ ਵਾਲੇ ਨੂੰ ਕਹਿੰਦਾ ਸੀ ਆ, ਇੱਕ ਦਿਨ ਮੈਨੂੰ ਕਹਿੰਦਾ ਜਦੋਂ ਨਾ ਇੰਨੇ ਪੈਸੇ ਭਰੇ ਕੀ ਫਾਇਦਾ ਤੇਰੀ ਘਰ ਵਾਲੇ ਨੂੰ ਚੱਕ ਕੇ ਲੈ ਕੇ ਜਾਣਗੇ।
ਹਾਂਜੀ,
ਪੁਲਿਸ ਵਾਲਿਆਂ ਨੂੰ ਇਹ ਭੇਜਦਾ ਵੀ ਆਪ ਹੀ ਸੀ, ਠੀਕ ਹੈ ਜੀ। ਇਹ ਹੋਰ ਕੋਈ ਇਹੋ ਛੁਡਾਉਂਦਾ ਵੀ ਆਪ ਸੀ, ਪੈਸੇ ਵੀ ਸਾਡੇ ਤੋਂ ਲੈ ਲੈਂਦਾ ਸੀ, ਹਾਲਾ ਬਾਅਦ ਚੋਂ ਚੱਕਰ ਹੋਰ ਪਵਾ ਦਿੰਦਾ ਸੀ, ਕਹਿੰਦਾ ਜੀ ਤੁਹਾਡਾ ਉਹ ਚੱਕਰ ਐ ਵੀ।
ਤੇ ਛੁਡਾਉਂਦਾ ਵੀ ਆਪ ਹੀ ਸੀ।
ਮੇਰੇ ਤੋਂ ਘੱਟੋ ਘੱਟ ਇਹ 5 ਲੱਖ ਦੇ ਕਰੀਬ ਪੈਸੇ ਖਾ ਚੁੱਕਾ ਸੀ, ਠੀਕ ਹੈ ਜੀ। ਬਾਕੀ ਜਿਹੜੀ ਉਹ ਬੱਚੇ ਤੇ ਗੋਲੀ ਵੱਜੀ ਸੀ, ਠੀਕ ਹੈ ਜੀ, ਉਹ ਸਾਡੇ ਤੋਂ ਗਲਤੀ ਨਾਲ ਵੱਜੀ ਸੀ, ਠੀਕ ਹੈ, ਉਹਦੇ ਅਸੀਂ ਜ਼ਿੰਮੇਵਾਰ ਹੈਗੇ ਆ ਜੀ, ਸਾਡੇ ਤੋਂ ਗਲਤੀ ਨਾਲ ਵੱਜੀ ਸੀ।
ਹਾਂਜੀ
ਬਾਕੀ ਜਿਹੜਾ ਸਲੂਨ ਵਾਲਾ ਮੁੰਡਾ ਸੀ, ਠੀਕ ਹੈ ਜੀ, ਉਹ ਕਦੇ ਸਾਡੇ ਭਰਾਵਾਂ ਨੂੰ, ਠੀਕ ਹੈ ਜੀ, ਸਾਡੇ ਭਰਾ ਦੀ ਕਿਸੇ ਲੱਤ ਤੋੜ ਦਿੰਦਾ ਸੀ, ਕਿਸੇ ਦੀ ਬਾਂਹ ਤੋੜ ਦਿੰਦਾ ਸੀ, ਠੀਕ ਹੈ ਜੀ। ਹੋਰ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀ, ਠੀਕ ਹੈ ਜੀ, ਨਾ ਸਾਡਾ ਕੋਈ ਗਰੁੱਪਬਾਜੀ ਵਾਲਾ ਚੱਕਰ ਹੈਗਾ ਜੀ, ਠੀਕ ਹੈ ਜੀ।
ਹਾਂਜੀ, ਨਾ ਉਹਦੀ ਸੁਣਵਾਈ ਹੋਈ, ਉਹਦੀ ਲੱਤ ਤੋੜਤੀ, ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ, ਨਾ LRM ਮਿਲਿਆ ਉਹਦਾ। ਤੇ MLA ਨਾਲ ਰਲੀ ਹੋਈ ਹੈ ਜੀ ਉਹਨਾਂ ਦੇ, ਉਹਦੇ ਸਿਰ ਤੇ ਨਾ ਉਹਨਾਂ ਤੇ ਕੋਈ ਪਰਚਾ ਪੈਂਦਾ
ਉਹਨਾਂ ਦੇ ਉਹ ਸਾਰੇ ਮੋਗੇ ਦੇ ਕਿਸੇ ਬੰਦੇ ਦੇ ਕਿਸੇ ਦੇ ਸੱਟਾਂ ਮਾਰਦੇ, ਕਿਤੇ ਕਿਸੇ ਦੇ ਮਾਰਦੇ, ਠੀਕ ਹੈ ਜੀ।
ਕਦੇ।
ਉਹਨਾਂ ਦੇ ਕੋਈ ਵੀ ਪਰਚਾ ਨਹੀਂ ਪੁਲਿਸ ਵਾਲੇ ਪਾਉਂਦੇ ਸੀ, ਠੀਕ ਆ। ਪੁਲਿਸ ਪੈਸੇ ਲੈ ਲੈਂਦੀ ਸੀ ਉਹਨਾਂ ਤੋਂ, ਠੀਕ ਹੈ ਜੀ, ਛੱਡ ਦਿੰਦੀ ਸੀਗੀ।
ਉਹਦੇ ਹੀ ਤਾਂ ਸਲੂਨ 'ਚ ਜਾ ਕੇ ਗੋਲੀ।
ਹਫਤਾ ਹੋ ਗਿਆ ਉਹ ਗੱਲ ਨੂੰ ਖਣੀ, ਹਫਤਾ 5 ਦਿਨ ਹੋ ਗਏ, ਉਹਦੀ ਲੱਤ ਤੋੜ ਕੇ ਸਾਡੇ ਘਰਾਂ ਕੋਲੇ, ਠੀਕ ਹੈ ਜੀ। ਉਹ ਬੰਦੇ ਦੇ ਘਰੇ, ਸਲੂਨ ਦੇ ਘਰੇ ਹੀ, ਸਲੂਨ ਉਹਦੇ ਸਲੂਨ 'ਚ ਤਾਂ ਹੀ ਗੋਲੀਆਂ ਚਲਾਈਆਂ ਸੀ ਆ, ਉਹ ਸਾਨੂੰ ਸਾਡੇ ਵੀ ਮਾਰਨ ਨੂੰ ਫਿਰਦੇ ਸੀ, ਠੀਕ ਹੈ ਜੀ। ਹੋਰ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਸੀ। ਬਾਕੀ ਜਿਹੜਾ ਸ਼ਿਵ ਸੈਨਾ ਵਾਲਾ ਸੀ, ਉਹ ਸਾਡੇ ਤੇ ਝੂਠੇ ਪਰਚੇ ਪਾਉਂਦੇ, ਉਹਦੇ ਅਸੀਂ ਤਾਂ ਕਤਲ ਕੀਤਾ ਜੀ। ਬਾਕੀ ਜਿਹੜਾ ਇਹ ਮੰਗੇ ਦਾ ਜੀ ਸ਼ਿਵ ਸੈਨਾ ਵਾਲੇ ਦਾ ਕੰਮ ਕੀਤਾ ਨਾ, ਬਾਕੀ ਤੁਹਾਨੂੰ ਮੈਂ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮਿਲਣਗੇ ਨਾ, ਮੈਂ ਤੁਹਾਨੂੰ ਦੱਸੂਗਾ ਇਹਦੇ ਵਿੱਚ ਕਹਾਣੀ ਕੁਝ ਹੋਰ ਵੀ ਸੀ ਜਿਹੜੀ ਮੈਂ ਦੱਸ ਨਹੀਂ ਸਕਦਾ ਇੱਥੇ, ਜਿਹਦੇ ਪਿੱਛੇ ਇਹ ਬੰਦੇ ਨੇ ਮੈਨੂੰ ਕਿਸੇ ਨੇ ਕਿਹਾ ਸੀ ਇਹਦਾ ਕਰਦੇ ਕੰਮ ਹੈ, ਉਹ ਦੱਸੂਗਾ ਮੈਂ ਪੁਲਿਸ ਵਾਲਿਆਂ ਨੂੰ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਲੈ ਕੇ ਜਾਣਗੇ ਜਾਂ ਮੈਂ ਪੁਲਿਸ ਵਾਲਿਆਂ ਕੋਲ ਜਾਊਂਗਾ, ਉੱਥੇ ਮੈਂ ਉਹਨਾਂ ਨੂੰ ਦੱਸੂਗਾ ਕਿ ਇਹਦੇ ਪਿੱਛੇ।